ਐਂਡ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ, ਇਹ ਗੱਲ ਠੀਕ ਹੈ ਕਿ ਮੁੱਖ ਮੰਤਰੀ ਨੂੰ ਵੀ ਪਤਾ ਹੈ ਕਿ ਹਾਊਸ ਦੇ ਵਿੱਚ ਕਈ ਗੱਲ ਜਿਹੜੀ ਹੈ ਉਹਦੀ ਕਚਹਿਰੀਆਂ ਕੋਗਨੀਜੈਂਸ ਨਹੀਂ ਲੈ ਸਕਦੀ, ਤੇ ਉਹਨੇ ਉੱਥੇ ਇਹ ਗੱਲ ਕਹੀ ਕਿ ਮੈਨੂੰ ਐ ਲੱਗ ਰਿਹਾ ਕਿ ਇਹਨੂੰ ਦੌਰਾ ਪੈ ਰਿਹਾ, ਤੇ ਇਹਨੂੰ ਐ ਕਰੋ, ਕੋਈ ਜੁੱਤੀ ਲਾਓ ਤੇ ਇਹਨੂੰ ਇਹਦੇ ਮੂੰਹ ਨਾਲ ਲਾਓ, ਇਹਨੂੰ ਸੁੰਘਾਓ ਜੁੱਤੀ ਨੂੰ। ਜਿਹੜਾ ਪੰਜਾਬ ਦਾ ਇੱਕ ਪੁਰਾਣਾ, ਇੱਕ ਬਹੁਤ ਹੀ ਅਫਸੋਸਨਾਕ ਇਸ ਕਿਸਮ ਦੀ ਬੋਲੀ ਬੋਲੀ ਜਾਂਦੀ ਹੈ। ਉਸ ਨੂੰ ਕਿਸ ਤਰ੍ਹਾਂ ਰਨ ਕਰਨਾ, ਕਿਹਨੂੰ ਮੌਕਾ ਦੇਣਾ, ਕਿਹਨੂੰ ਨਹੀਂ ਦੇਣਾ, ਤੇ ਜਿਹੜਾ ਤੌਰ ਤਰੀਕਾ ਭਗਵੰਤ ਮਾਨ ਨੇ ਅਡਾਪਟ ਕੀਤਾ, ਪਹਿਲੀ ਦਫਾ ਇਹ ਗੱਲ ਵੀ ਉਹਨੇ ਕਹੀ ਕਿ ਮੈਂ ਪਹਿਲੀ ਵਾਰ ਚੀਫ ਮਿਨਿਸਟਰ ਇਹੋ ਜਿਹਾ ਤੋਹਫਾ ਦੇਗਾ ਜਿਹੜਾ ਪਚੱਤਰ ਸਾਲਾਂ 'ਚ ਕਿਸੇ ਵੀ ਸਟੇਟ ਅਸੈਂਬਲੀ ਦੇ ਵਿੱਚ ਅੱਗੇ ਮੁੱਖ ਮੰਤਰੀ ਨੇ ਨਾ ਦਿੱਤਾ ਹੋਏ। ਅਸੀਂ ਕੱਲ ਹੀ ਸ਼ਾਮ ਸਪੀਕਰ ਪੰਜਾਬ ਅਸੈਂਬਲੀ ਨੂੰ ਪ੍ਰਿਵਿਲੇਜ ਮੋਸ਼ਨ ਚੀਫ ਮਿਨਿਸਟਰ ਦੇ ਖਿਲਾਫ ਦਿੱਤਾ। ਆਸ ਉਮੀਦ ਤੇ ਸਾਨੂੰ ਇਸ ਬੰਧੂ ਸਪੀਕਰ ਤੋਂ ਹੈ ਕੋਈ ਨਹੀਂ, ਕਿਉਂਕਿ ਕੱਲ ਵੀ ਤੁਸੀਂ ਵੇਖੋ, custodian of the house chief minister speaker ਹੁੰਦੇ, ਬਟ ਸਪੀਕਰ ਡਾਇਰੈਕਸ਼ਨਸ ਥੱਲੋਂ ਚੀਫ ਮਿਨਿਸਟਰ ਕੋਲੋਂ ਲੈ ਰਹੇ ਸੀ।
ਵਿਧਾਨ ਸਭਾ ਦੇ ਬਾਹਰ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਾਂਗਰਸ ਵਿਧਾਇਕ ਕੋਟਲੀ ਖਿਲਾਫ ਸੀਐਮ ਦੀ ਟਿੱਪਣੀ ਦਾ ਵਿਰੋਧ। ਕਾਲੇ ਕੋਟ ਤੇ ਹੱਥਾਂ 'ਚ ਤਖਤੀਆਂ ਫੜ ਕੇ ਕਾਂਗਰਸ ਵਿਧਾਇਕ ਪਹੁੰਚੇ ਨੇ ਤੇ ਉਹਨਾਂ ਵੱਲੋਂ ਸੀਐਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ Partap singh bajwa ਨੇ ਕਿਹਾ ਕਿ ਕਾਂਗਰਸ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਦਾ ਅਪਮਾਨ ਕਰਨ ਲਈ ਜਨਤਕ ਤੌਰ ਤੇ ਸੀਐਮ ਨੂੰ ਮਾਫੀ ਮੰਗਣੀ ਚਾਹੀਦੀ ਹੈ। ਮੁੱਖ ਮੰਤਰੀ ਨੇ ਦਲਿਤ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਦਾ ਅਪਮਾਨ ਕਰਨ ਲਈ ਜੋ ਸ਼ਬਦ ਵਰਤਿਆ, ਉਹ ਬਹੁਤ ਹੀ ਇਤਰਾਜ਼ਯੋਗ ਨੇ। ਇਹ ਨਾ ਸਿਰਫ ਉਸ ਦੀ ਜਗੀਰੂ ਮਾਨਸਿਕਤਾ ਨੂੰ ਦਰਸਾਉਂਦਾ ਹੈ, ਬਲਕਿ ਇਹ ਵੀ ਦਰਸਾਉਂਦਾ ਹੈ ਕਿ ਉਹ ਸੱਤਾ ਦੇ ਨਸ਼ੇ ਵਿੱਚ ਧੁੱਤ ਨੇ। ਇਸ ਤੋਂ ਇਲਾਵਾ ਕੀ ਕੁਝ ਬੋਲੇ ਪ੍ਰਤਾਪ ਬਾਜਵਾ, ਆਓ ਦੇਖਦੇ ਹਾਂ।
ਐਂਡ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ, ਇਹ ਗੱਲ ਠੀਕ ਹੈ ਕਿ ਮੁੱਖ ਮੰਤਰੀ ਨੂੰ ਵੀ ਪਤਾ ਹੈ ਕਿ ਹਾਊਸ ਦੇ ਵਿੱਚ ਕਈ ਗੱਲ ਜਿਹੜੀ ਹੈ ਉਹਦੀ ਕਚਹਿਰੀਆਂ ਕੋਗਨੀਜੈਂਸ ਨਹੀਂ ਲੈ ਸਕਦੀ, ਤੇ ਉਹਨੇ ਉੱਥੇ ਇਹ ਗੱਲ ਕਹੀ ਕਿ ਮੈਨੂੰ ਐ ਲੱਗ ਰਿਹਾ ਕਿ ਇਹਨੂੰ ਦੌਰਾ ਪੈ ਰਿਹਾ, ਤੇ ਇਹਨੂੰ ਐ ਕਰੋ, ਕੋਈ ਜੁੱਤੀ ਲਾਓ ਤੇ ਇਹਨੂੰ ਇਹਦੇ ਮੂੰਹ ਨਾਲ ਲਾਓ, ਇਹਨੂੰ ਸੁੰਘਾਓ ਜੁੱਤੀ ਨੂੰ। ਜਿਹੜਾ ਪੰਜਾਬ ਦਾ ਇੱਕ ਪੁਰਾਣਾ, ਇੱਕ ਬਹੁਤ ਹੀ ਅਫਸੋਸਨਾਕ ਇਸ ਕਿਸਮ ਦੀ ਬੋਲੀ ਬੋਲੀ ਜਾਂਦੀ ਹੈ। ਅਸੀਂ ਕੱਲ ਹੀ ਸ਼ਾਮ ਸਪੀਕਰ ਪੰਜਾਬ ਅਸੈਂਬਲੀ ਨੂੰ ਪ੍ਰਿਵਿਲੇਜ ਮੋਸ਼ਨ ਚੀਫ ਮਿਨਿਸਟਰ ਦੇ ਖਿਲਾਫ ਦਿੱਤਾ। ਆਸ ਉਮੀਦ ਤੇ ਸਾਨੂੰ ਇਸ ਬੰਧੂ ਸਪੀਕਰ ਤੋਂ ਹੈ ਕੋਈ ਨਹੀਂ, ਕਿਉਂਕਿ ਕੱਲ ਵੀ ਤੁਸੀਂ ਵੇਖੋ, custodian of the house chief minister speaker ਹੁੰਦੇ, ਬਟ ਸਪੀਕਰ ਡਾਇਰੈਕਸ਼ਨਸ ਥੱਲੋਂ ਚੀਫ ਮਿਨਿਸਟਰ ਕੋਲੋਂ ਲੈ ਰਹੇ ਸੀ। ਹਾਊਸ ਨੂੰ ਕਿਸ ਤਰ੍ਹਾਂ ਰਨ ਕਰਨਾ, ਕਿਹਨੂੰ ਮੌਕਾ ਦੇਣਾ, ਕਿਹਨੂੰ ਨਹੀਂ ਦੇਣਾ, ਤੇ ਜਿਹੜਾ ਤੌਰ ਤਰੀਕਾ ਭਗਵੰਤ ਮਾਨ ਨੇ ਅਡਾਪਟ ਕੀਤਾ। ਪਹਿਲੀ ਦਫਾ ਇਹ ਗੱਲ ਵੀ ਉਹਨੇ ਕਹੀ ਕਿ ਮੈਂ ਪਹਿਲੀ ਵਾਰ ਚੀਫ ਮਿਨਿਸਟਰ ਇਹੋ ਜਿਹਾ ਤੋਹਫਾ ਦੇਗਾ ਜਿਹੜਾ ਪਚੱਤਰ ਸਾਲਾਂ 'ਚ ਕਿਸੇ ਵੀ ਸਟੇਟ ਅਸੈਂਬਲੀ ਦੇ ਵਿੱਚ ਅੱਗੇ ਮੁੱਖ ਮੰਤਰੀ ਨੇ ਨਾਂ ਦਿੱਤਾ ਹੋਏ, ਤੇ ਉਹਨਾਂ ਇੱਕ ਤਾਲਾ ਜਿਹੜਾ ਲਿਫਾਫੇ 'ਚ ਪਾ ਕੇ ਸਪੀਕਰ ਨੂੰ ਕਿਹਾ ਖੋਲ ਕੇ ਵਿਖਾਓ ਤੇ ਵਿਧਾਨ ਸਭਾ ਨੂੰ ਲੌਕ ਕਰ ਦਿਓ। ਤੋ ਇਹ ਅਸੀਂ ਕੰਡੈਮ ਕਰਨੇ ਆ ਕਿ ਅਸੀਂ ਕੋਈ ਬੰਧੂ ਇੱਥੇ ਹੈ ਨਹੀਂ ਕਿ ਜੇ ਤੁਸੀਂ ਸਮਝੋ ਕਿ ਬੰਧੂ ਮਜ਼ਦੂਰਾਂ ਵਰਗਾ ਪੰਜਾਬ ਦੇ ਐਮਐਲਏਜ਼ ਨੂੰ ਵਿਧਾਨ ਸਭਾ ਬੰਦ ਕਰਕੇ ਤੇ ਤੁਸੀਂ ਜਿਸ ਮਰਜ਼ੀ ਢੰਗ ਦੇ ਨਾਲ ਕੰਟਰੋਲ ਕਰ ਸਕੋਗੇ। ਨਾਲ ਹੀ ਮੈਂ ਤੁਹਾਨੂੰ ਇੱਕ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹਨਾ ਕਿ ਜੋ ਕੁਝ ਹੋਇਆ ਇਹਨੂੰ ਅਸੀਂ ਕੰਡੈਮ ਕਰਨੇ ਆ ਕਿ ਸਾਰਾ ਹੀ ਬਿਜ਼ਨਸ ਹਾਊਸ ਦਾ ਪੈਰ ਉੱਤੇ ਸਪੀਕਰ ਨੇ ਚੀਫ ਮਿਨਿਸਟਰ ਦੇ ਇਸ ਡਰਾਮੇ ਵਾਸਤੇ ਬਦਲਿਆ। ਪਹਿਲੇ ਇੱਥੇ ਕੁਐਸਚਨ ਆਰ, ਤੁਹਾਨੂੰ ਪਤਾ ਸਾਰਿਆਂ ਨੂੰ ਕੁਐਸਚਨ ਆਰ ਹੋਣਾ ਸੀ। ਸਾਨੂੰ ਜਿਹੜਾ ਅਫੀਸ਼ੀਅਲ ਬਿਜ਼ਨਸ ਆਇਆ ਉਹਦੇ ਵਿੱਚ ਪਹਿਲੇ ਕੁਐਸਚਨ ਆਰ ਸੀ, ਫਿਰ ਜ਼ੀਰੋ ਆਰ ਹੋਣਾ ਸੀ। ਫਿਰ ਸਾਰਿਆਂ ਨਾਲੋਂ ਵੱਡੀ ਗੱਲ ਹੈ, ਆ ਤੁਸੀਂ ਵੇਖੋ ਐਡਜਰਨਮੈਂਟ ਮੋਸ਼ਨ ਅਸੀਂ ਕਿਸਾਨਾਂ ਦੇ ਮੁੱਦੇ ਤੇ ਤੇ ਵਿਸ਼ੇਸ਼ ਤੌਰ ਐਮਐਸਪੀ ਦੇ ਮੁੱਦੇ ਤੇ ਕਿ ਡਾਕਟਰ ਸਵਾਮੀਨਾਥਨ ਜੀ ਦਾ ਜਿਹੜਾ ਫਾਰਮੂਲਾ ਹੈ ਸੀ ਟੂ ਪਲੱਸ ਪੰਜਾਹ ਪਰਸੈਂਟ, ਉਹ ਵਾਅਦਾ ਜਿਹੜਾ ਕੇਜਰੀਵਾਲ ਨੇ ਤੇ ਭਗਵੰਤ ਨੇ ਤੇ ਨਾਲ ਹੀ ਇਹਨਾਂ ਦੀ ਮਿਨਿਸਟਰ ਅਨਮੋਲ ਗਗਨ ਮਾਨ ਜੀ ਨੇ ਕੀਤਾ, ਉਹ ਵਾਅਦੇ ਦੀ ਅਸੀਂ ਗੱਲ ਇੱਥੇ ਐਡਜਰਨਮੈਂਟ ਮੋਸ਼ਨ ਆ ਕਲੀਅਰ ਕੱਟ ਤੁਸੀਂ ਪੜ੍ਹ ਸਕਦੇ ਹੋ ਕਿ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਚਰਚਾ ਜਿਹੜੇ ਬਾਰਡਰਾਂ ਤੇ ਬੈਠੇ ਕਿਸਾਨਾਂ ਦੀ, ਜਿਨ੍ਹਾਂ ਦੇ ਕਤਲ ਹੋਏ ਨੇ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਨੇ, ਜਿਹੜੇ ਫੱਟੜ ਹੋਏ ਨੇ, ਵਿਸ਼ੇਸ਼ ਤੌਰ ਭਗਵੰਤ ਮਾਨ ਦਾ ਰੋਲ ਕਿਸਾਨ ਯੂਨੀਅਨਸ ਦੇ ਵਿੱਚ ਪਾੜ ਪਾਣੀ, ਉਹਨਾਂ ਦੀ ਮੂਵਮੈਂਟ ਨੂੰ ਕਮਜ਼ੋਰ ਕਰਨਾ, ਸੈਂਟਰ ਨਾਲ ਰਲ ਕੇ ਆਪਣੇ ਕਿਸਾਨਾਂ ਨੂੰ ਪ੍ਰੋਟੈਕਟ ਨਾ ਕਰਨਾ, ਪੰਜਾਬ ਪੁਲਿਸ ਇੱਕ ਕਿਲੋਮੀਟਰ ਪਿਛਾਂਹ ਰਹਿਣੀ, ਅੰਧਾ ਧੁੰਦ ਲਗਾਤਾਰ ਹਫਤਾ ਦਸ ਦਿਨ ਟੀਅਰ ਗੈਸ ਸ਼ੈਲਸ ਗੋਲੀਆਂ ਦੇ ਨਾਲ, ਦੁਨਾਲੀਆਂ ਨਾਲ, ਪੈਲਟਸ ਦੇ ਨਾਲ ਜਿਹੜਾ ਹਰਿਆਣਾ ਫਾਇਰ ਕਰਦਾ ਰਿਹਾ, ਤੇ ਸ਼ੁਭ ਕਰਨ ਦੀ ਮੌਤ ਤੋਂ ਬਾਅਦ ਇੱਕ ਜ਼ੀਰੋ ਐਫ ਆਈ ਆਰ ਜਿਹਦੇ ਵਿੱਚ ਨਾ ਹੀ ਕਿਸੇ ਦਾ ਹੈ ਨਹੀਂ। ਤੇ ਇਹਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਸਾਰਾ ਰਾਮ ਰੌਲਾ ਜਿਹੜਾ ਇੱਥੇ ਇਸ ਗੱਲ ਦਾ ਹੀ ਕਾਂਗਰਸ ਨੇ ਪਾਣਾ, ਤੋਂ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸਾਰਾ ਸਾਡਾ ਬਿਜ਼ਨਸ ਬੰਦ ਹੋ।
J L News, नया जमाना नई सोच।